ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਆਪਾਂ ਤਿਮੋਵਾਲ ਪਹੁੰਚ ਚੁੱਕੇ ਆ ਬਾਈ ਜੀ ਹੋਣਾ ਕੋਲੋਂ। ਦੇਖੋ ਅੱਜ ਵੀ ਬਾਈ ਕੋਲ ਕੋਈ ਪੰਜ ਛੇ ਲੱਖ ਮੱਝਾਂ ਪੂਰੇ ਚੋਟੀ ਦੀਆਂ ਸੇਲ ਆ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਠੀਕ ਠਾਕ ਜੀ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਹੁਤ ਵਧੀਆ ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਜੀ। ਆ ਬਹੁਤ ਲੇਟ ਕਰਤਾ ਜੀ।
ਐਰਕੀ ਚਲੋ ਇੱਕ ਤੇ ਠੰਡ ਹੋਣ ਕਰਕੇ ਨਿਕਲਿਆ ਨਹੀਂ ਗਿਆ, ਬਾਕੀ ਤਾਂ ਮਾਲ ਇੱਥੇ ਬੜਾ ਵਿਕਿਆ ਵੇ ਆਖੇ ਸੰਦੀਪ ਜੀ, ਬਹੁਤ ਮਾਲ ਵੇਚਿਆ, ਬਾਬੇ ਦੀ ਕਿਰਪਾ ਬਾਬੇ ਨਾਨਕ ਦੀ ਆਵੇ ਜਾਣ ਕੇ ਆਖੀ ਜਾਈਏ ਵੀਹ ਲੱਖ ਨਹੀਂ ਉਹਦਾ ਵੈਸੇ ਟਾਈਮ ਲੱਗਦਾ, ਮੰਨ ਲੈ ਜਿੰਨੀਆਂ ਇਕੱਠੀਆਂ ਹੋਣੀਆਂ ਨਾਲ ਨਾਲ ਨਿਕਲ
ਇਹ ਮਾਲ ਵੇਖੇ ਵੀਡੀਓ ਬਣਾਇਆ ਕਰੋ ਮਾਲ ਵੇਖੇ। ਹਾਂ
ਤੁਹਾਨੂੰ ਫੋਨ ਕਰਦੇ ਰਹੇ, ਆਪਣਾ ਮੇਲ ਨਹੀਂ ਹੁੰਦਾ ਰਿਹਾ।
ਜਾਂਦੀਆਂ, ਤੇ ਜਦੋਂ ਨੂੰ ਤੁਸੀਂ ਆਉਂਦੇ ਉਦੋਂ ਨੂੰ ਇਹ
ਹਾਂ,
ਹੁਣ ਕੱਲ ਵੀ ਆਪਣੇ ਕੋਲ ਮੱਝਾਂ
ਨਿਕਲ ਜਾਂਦੀਆਂ।
ਕੱਲ ਵੀ ਸੀ, ਕੱਲ ਸਾਨੂੰ
ਚਾਰ ਪੰਜ, ਕੱਲ ਆਪਣਾ ਮੇਲ ਨਹੀਂ ਹੋਇਆ ਕੋਈ,
ਕੱਲ ਵੀ ਹੁਣ ਤੁਹਾਨੂੰ ਜਿੰਨਾ ਜ਼ੋਰ ਲਾਇਆ
ਕੱਲ ਦੋ
ਕੱਲ ਵੀ ਦੋ
ਕੱਲ ਵੀ ਰਹਿ ਗਿਆ
ਝੋਟੀਆਂ ਬੜੀਆਂ ਪੰਦਰਾਂ ਪੰਦਰਾਂ
ਵੇਚੀਆਂ ਜੀ।
ਦੋ
ਕਿਲੋ
ਕੱਲ ਵੀ।
ਮਈਆਂ ਚੱਲ ਗਈਆਂ ਮੇਰੇ ਕੋਲ, ਕੱਲ ਦੋ ਚੱਲ ਗਈਆਂ,
ਅੱਛਾ, ਕੱਲ ਜ਼ਰੂਰੀ ਕੰਮ ਬਣ ਗਿਆ,
ਮੀਆਂ ਬੜੀਆਂ ਚੰਗੀਆਂ ਪੰਦਰਾਂ
ਹਾਂਜੀ ਹਾਂਜੀ,
ਦੂਜੇ ਪਿੱਛੇ ਮੁੜ ਗਿਆ ਮੈਂ।
ਤੁਹਾਨੂੰ ਰਸਤੇ 'ਚ ਮੁੜਨਾ ਪੈ ਗਿਆ।
ਉਹਦਾ ਆਪਣੇ ਫਿਰ ਕੱਲ ਛੇ ਸੱਤ ਪਸ਼ੂ ਹੈਗੇ ਸੀਗੇ।
ਅਸੀਂ ਤਾਂ ਤੁਹਾਨੂੰ ਬੜਾ ਜ਼ੋਰ ਲਾਇਆ ਸੀ, ਇੱਕ ਵਾਰੀ ਆ ਜਾਓ, ਚੱਲ ਪਰਸੋਂ ਨੂੰ ਫੇਰ ਪਾਵਾਂਗੇ, ਤੇ ਚੱਲ ਆਓ ਇੱਕ ਵਾਰੀ।
ਚਲੋ ਆਈ ਹੁੰਦਾ ਜੋ
ਪਰ ਚਲੋ ਜਿਹਦੇ ਕਰਮ ਆ ਜਿੱਦਾਂ ਵੀ ਨਿਕਲਿਆ।
ਇਹ ਕੋਈ ਮਾਲ ਥੋੜਾ ਚੰਗਾ ਲਈਦਾ, ਚੰਗਾ ਫਿਰ ਲੱਭ ਕੇ ਟਾਈਮ ਲੱਗ ਜਾਂਦਾ ਮਾਲ।
ਮਰਜ਼ੀ। ਹਾਂਜੀ।
ਭਾਈ ਮੱਝ ਲੈਣੀ ਆ ਦੁੱਧ ਵਾਲੀ, ਮਾੜੀ ਮੈਂ ਤਾਂ ਦੇਣੀ ਨਹੀਂ ਕਿਸੇ ਨੂੰ ਇੱਥੇ।
ਹੂੰ
ਚਲੋ ਕੁਦਰਤੀ ਨਿਕਲਣਾ ਵੀ ਪਰੀਆਂ ਵਾ ਹੋ ਵੀ ਸਕਦਾ, ਪਰ ਮੱਝ ਦੁੱਧ ਵਾਲੀ ਲੈਣੀ, ਮਾੜੀ ਮੱਝ ਨਹੀਂ ਲੈਣੀ, ਲਾਮਾ ਨਾ ਆਵੇ ਕਿਤੇ। ਹੁਣ ਆਹ ਮੱਝਾਂ ਵਾ ਆਪਣੇ ਕੋਲ ਸਾਰੀਆਂ ਚੋਟੀ ਦੀਆਂ, ਸਾਰੀਆਂ ਚੋਟੀ ਦੀਆਂ।
ਹਾਂ,
ਆਹ ਮੈਂ ਵਾ ਸੋਲਾਂ ਸਤਾਰਾਂ ਕਿਲੋ ਦੀ ਪਿਛਾ ਗਰੰਟੀ ਆ, ਗਿਆਰਾਂ ਬਾਰਾਂ ਕਿਲੋ ਬੋਲਾ ਵਾ ਇਸ ਵੇਲੇ, ਅਜੇ ਤਾਂ ਪਰਸੋਂ ਦੀ ਸੂਈ, ਅਜੇ
ਆ ਵੇਖੋ ਲੇਵਾ ਇਹਦਾ ਕਰੀ।
ਲੈ ਆ ਬੋਲੇ ਦੀ ਹੈ ਗਿਆਰਾਂ ਬਾਰਾਂ ਕਿਲੋ ਤੇ ਮੈਂ ਦਾ ਲੇਵਾ ਵੇਖੋ
ਪਰਸੋਂ ਸ਼ਾਮੀ ਸੂਈ ਆ, ਕੱਲ ਦਾ ਦਿਨ ਲੰਘਿਆ, ਗਿੱਲਾ ਨਾੜੂ ਨਾਲ ਅਜੇ, ਅਜੇ ਗਿੱਲਾ ਨਾੜੂ ਨਾਲ ਵਾ।
ਤੇ ਖੋਲੋ ਜੀ ਫਿਰ।
ਠੰਡੀ ਇੰਨੀ, ਬੱਚਾ ਛੱਡੀਏ ਜਾਂ ਨਾ ਛੱਡੀਏ।
ਠੰਡੀ ਇਦਾਂ ਬੱਚਿਆਂ ਬਗੈਰ ਬਹਿ ਜਾਓ। ਇਹ ਹਰਿਆਣੇ ਮੰਗਾਈ ਪਹਿਲੇ ਸੂਏ ਬੰਦੇ ਨੇ ਉਧਰੋਂ।
ਅੱਛਾ,
ਹਾਂ, ਤੇ ਦੁੱਧ ਭਾਜੀ ਸੋਲਾਂ ਸਤਾਰਾਂ ਕਿਲੋ ਦੀ ਗਰੰਟੀ ਹੈ, ਜੈਡ ਬਲੈਕ,
ਜੈਡ ਬਲੈਕ ਹੀ ਹੈ ਜੀ। ਤੋਰੋ ਕਰਾ
ਉਹਦੀ ਬਾਈ
ਜੈਡ ਬਲੈਕ ਦੁੱਧ ਵੱਲੋਂ ਤਾਂ ਕਮਾਲਾਂ ਹੀ ਹੈ ਜੀ।
ਨਹੀਂ, ਮੈਂ ਚੰਗੀ ਬੋਲ ਆ ਦੁੱਧ ਵਾਲੀ ਮੈਂ ਜੀ।
ਹਾਂਜੀ,
ਕੱਟਾ ਮਗਰ ਜੀ,
ਨਹੀਂ ਮਗਰ ਕੱਟਾ ਜੀ,
ਮਗਰ ਕੱਟਾ ਜੀ।
ਕਟਾ ਕਟਾ
ਕੱਟਾ ਜੀ
ਕੱਟਾ ਮਗਰਾ ਤੇ ਮੈਂ ਤੇ ਵੇਲ ਵੂਲ ਦੇਖੋ, ਪੂਰੀ ਜ਼ਬਰਦਸਤ ਮੱਝ ਆ।
ਭਾਜੀ, ਜਿਆਦੀ ਚਵਾਈ ਜਿੱਦਾਂ ਕਿਤੇ ਰੋਟਰੀ ਮੋਟਰ ਚਲਾਈ ਹੈ।
ਬਸ ਠੀਕ ਆ। ਆਓ ਧੁੱਪੇ ਜਿਹੇ ਲੈ ਕੇ ਮਾੜਾ ਜੀ
ਧੁੱਪ ਲੈ ਠੰਡੀ ਲਾਈ ਬਸ ਡਾਕਟਰ।
ਆ ਜਾਓ। ਹੈ ਜੈਡ ਬਲੈਕ ਹੈ ਨਾ,
ਹਾਂਜੀ, ਨਸਲ ਵਾਲੀ ਆ ਪੂਰੀ।
ਹਾਂਜੀ ਹਾਂਜੀ, ਜੈਡ ਬਲੈਕ ਭਾਜੀ,
ਨਸਲ ਨਸਲ ਦਾ ਝੋਟੀ ਹੈ ਜੀ।
ਜਾਤ ਵਾਲੀ ਝੋਟੀ ਆ, ਦੁੱਧ ਨੂੰ ਬੜੀ ਭਾਜੀ, ਦੁੱਧ ਵਾਲੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੁਹਾਨੂੰ ਇਹ ਧਾਰਾ ਮਾਰ ਕੇ ਦਿਖਾਉਣੇ ਇਹਦੇ ਥੱਲੇ ਕਿਤੇ ਵੇਖਿਓ, ਕਿਤੇ ਚਵਾਈ ਵੇਖੋ ਕਿਤੇ ਇਹਦੀ, ਬਹੁਤੀ ਜਿਆਦੀ ਟੌਪ ਦੀ ਹੈਗੀ।
ਮਾਰੋ।
ਉਹ ਤਾਂ ਬਹੁਤ ਥੱਲੇ ਕਰਾ ਭਰਾ।
ਹੂੰ
ਬਾਕੀ ਦੁੱਧ ਵਾਲਾ ਡੰਗਰ ਭਾਜੀ ਲਾਮਾ ਨਹੀਂ ਆਉਂਦਾ, ਅਗਲਾ ਵੀ ਖੁਸ਼ ਹੋ ਜਾਂਦਾ ਭਾਂਡੇ 'ਚ ਕੁਛ ਪਾਵੇ ਜਾ ਕੇ।
ਨਹੀਂ ਆਉਂਦਾ। ਬਿਲਕੁਲ ਬਿਲਕੁਲ।
ਜਿਹਨੇ ਭਾਂਡੇ 'ਚ ਨਹੀਂ ਪਾਉਣਾ ਤਾਂ ਉਹਦੇ ਪੈਸੇ ਖਰਚਣ ਦਾ ਕੀ ਫਾਇਦਾ ਵਿਚਾਰੇ ਦਾ, ਉਹਨੇ ਰੋਣਾ ਹੀ ਆ।
ਹੂੰ ਬਿਲਕੁਲ।
ਇਹ ਕਰਕੇ ਕਿ ਡੰਗਰ ਦੁੱਧ ਵਾਲਾ ਹੋਣਾ ਚਾਹੀਦਾ।
ਮਾਲ ਨਾਲ ਬਾਜੀ ਉੱਧਰ ਬਹੁਤ ਮਿਲਦਾ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ, ਬਹੁਤ।
ਗਾਂ ਕੋਲ ਕੋਈ ਮਿਲੀ ਜੀ?
ਨਹੀਂ ਗਾਵਾਂ ਭਾਜੀ ਉਹੀ ਵੇਚੀਆਂ, ਮੁੜ ਕੇ ਨਹੀਂ ਗਾਂ ਆਪ ਨਹੀਂ ਲਈ ਜੀ। ਗਾਈ ਨਾਲ ਸਾਨੂੰ ਮੱਝ ਦਾ ਜ਼ਿਆਦਾ ਵਾ, ਮੱਝ ਠੀਕ ਹੈ। ਚਲੋ ਗਾਈਆਂ ਖਰਾਬ ਕਰਦੀ ਆ, ਅੱਗੇ ਨਾ ਇੱਕ ਦੋ ਨੇ ਖਰਾਬ ਕੀਤਾ, ਫਿਰ ਕਰਕੇ ਨਹੀਂ ਜੀ ਨਹੀਂ ਕੀਤਾ। ਲਵਾਂਗੇ ਕੋਈ ਚੰਗੀ ਮਿਲ ਗਈ ਚੰਗੀ ਤੇ ਫਿਰ ਲਵਾਂਗੇ, ਤੇ ਨਹੀਂ
ਉਹ ਤਾਂ ਪਾਣੀ ਫੜੀ ਹੋਈ।
ਲੱਤ ਪਛਾਣ ਕਰਾ ਦੇ
ਬੰਦ ਬੱਚੇ ਕੋਈ ਨਹੀਂ ਕਰਾਉਣਾ ਮੈਂ।
ਮੇਰਾ ਮਾਂ।
ਲੱਤ ਚੁੱਕ ਲੱਤ। ਚਵਾਈ ਤੇ ਕਿਤੇ ਇਦਾਂ ਦੀ ਟੌਪ ਦੀ ਕੋਈ ਗੱਲ ਹੀ ਛੱਡ ਦੋ। ਚੱਲ ਮਾਰ ਦੋ। ਤੇ ਉਂਗਲਾਂ ਦੀ ਬੂਠੇ ਦੀ ਧਾਰ ਆਉਂਦੀ ਮੋਟੀ ਮੋਟੀ। ਚਵਾਈ ਵੱਲੋਂ ਨਹੀਂ ਗੱਲ ਬਹੁਤੀ ਟੌਪ ਦੀ ਗੱਲ।
ਚਲੋ ਹਾਂਜੀ।
ਅਜੇ ਬੌਲਾ ਬੌਲਾ ਵਾ, ਮੋਟਾ ਬੌਲਾ ਜਿਹੜਾ ਉਹ ਨਾੜੂ ਬੱਚੇ ਦਾ ਵੇਖੋ ਨਾਲ ਜੇ, ਅਜੇ ਨਾੜੂ ਨਾਲ ਜੇ, ਵੇਖ ਲਓ ਮੋਟਾ ਬੌਲਾ ਵਾ ਜੇ।
ਨਹੀਂ ਨਾਲ ਨਾਲ ਹੀ ਤੋੜਦਾ ਹੂੰ। ਬੋਲੋ।
ਇਹ ਗੱਲ ਸੰਦੀਪ ਜੀ ਮੁੱਲ ਜਾਇਜ਼ ਹੀ ਆ, ਜਾਇਜ਼ ਨਹੀਂ ਰੱਖਣੇ।
ਮੈਂ ਹੂੰ
ਬਾਕੀ ਮੱਝ ਵੱਲ ਵੇਖ ਕੇ ਤੁਸੀਂ ਦੱਸ ਦਿਓ ਵੀ ਕਿੰਨੇ ਗਾਲੀ ਆ। ਦੁੱਧ ਸੋਲਾਂ ਸਤਾਰਾਂ ਕਿਲੋ ਪਿੱਛੋਂ ਗਰੰਟੀ ਆ ਜੀ, ਚੌਦਾਂ ਪੰਦਰਾਂ ਦੀ ਅਸੀਂ ਵੀ ਗਰੰਟੀ ਦਵਾਂਗੇ ਇੱਥੋਂ ਆਪਣੇ ਘਰੋਂ ਹੀ। ਉਹ ਨਹੀਂ ਗੱਲ, ਦੁੱਧ ਵਾਲੀ ਮੈਂ ਵਾ।
ਦੱਸ ਦੋ ਫਿਰ।
ਹਾਂਜੀ ਦੇ ਦੀ ਚਾਲੀ ਦੀ ਤੇ ਜ਼ਿਆਦਾ
ਉਹ ਛਾੜ ਕਰ ਦੋ ਖੁੱਲੀ ਯਾਰ।
ਛੋਟਾ ਯਾਰ ਖੁੱਲੀ ਨਹੀਂ, ਕੋਈ ਨਹੀਂ, ਜਾਇਜ਼ ਦਵਾਂਗੇ ਆਪਾਂ, ਜਾਇਜ਼ ਦਵਾਂਗੇ ਆਪਾਂ।
ਨਹੀਂ ਜੈ ਜੀ।
ਦੇ ਦੀ ਇੱਕ ਪੰਜੀ ਦੀ,
ਪੰਜ ਹੀ ਜਾਣ ਦੋ।
ਪੂਰੇ ਵੀਹ ਦੀ, ਇੱਕ ਵੀਹ ਦੀ ਹੋ ਗਈ ਜੀ, ਹੋ ਗਈ ਇੱਕ ਹਜ਼ਾਰ ਚ ਛੋੜ ਕਰਾਂਗੇ, ਇੱਕ ਹਜ਼ਾਰ ਚ ਛੋੜ ਕਰਦਾ, ਇੱਕ ਵੀਹ ਦੀ ਦਵਾਂਗੇ।
ਇੱਕ ਵੀਹ ਦੀ। ਚਲੋ ਜਾਣ ਦੋ। ਬਸ ਠੀਕ ਆ। ਇੱਕ ਉੱਨੀ ਦੀ। ਇਹ ਵੀ ਸੂਈ ਹੈ ਜੀ ਪਹਿਲਾਂ?
ਇਹ ਵੀ ਸੂਈ ਪਹਿਲਾ ਸੂਆ ਛਿੱਗੀ ਆ ਜੀ, ਛੇ ਦੰਦ ਜੇ, ਠੰਡੀ ਠੰਡੀ ਧੀਰੀ ਜੇ।
ਇਹ ਵੀ ਅੱਛਾ, ਪਹਿਲਾ ਸੂਆ, ਛੇ ਦੰਦ। ਝੋਟੀ ਵੀ ਵੇਖੋ ਕਿੰਨੀ ਸਾਫ ਆ। ਹਾਂ, ਤੇ ਦੁੱਧ ਕਿੰਨਾ ਬਾਈ ਜੀ?
ਇਹਦੇ ਕੋਲ ਸੰਦੀਪ ਜੀ ਅੱਜ ਤਿੰਨ ਕੁ ਦਿਨ ਇਹਨੂੰ ਸੂਈ ਨੂੰ ਹੋ ਗਏ ਬੌਲੇ ਤੇ ਜੇ। ਮੈਂ ਇਹ ਵੀ ਇਹਦੇ ਕੋਲ ਨੌ ਕਿਲੋ ਤੋਂ ਬਾਹਰ, ਦਸ ਕਿਲੋ ਤੋਂ ਦਸ, ਸਾਢੇ ਦਸ ਕਿਲੋ ਲਾ ਲਓ ਪੱਕਾ ਜਿਹੜਾ ਦੁੱਧ, ਜਿਹੜਾ ਸਹੀ ਦੁੱਧ ਜਿਹੜਾ ਨੌ ਤੋਂ ਦਸ ਹੀ ਹੋਊਗਾ।
ਅੱਛਾ, ਪੱਕਾ ਦੁੱਧ ਮੈਂ ਨੌ ਕਿਲੋ ਹੈਗਾ, ਨੌ ਦਸ ਹੀ ਹੋਊਗਾ।
ਤਾਂ ਆਪਾਂ ਨੌ ਕਿਲੋ ਮੰਨ ਕੇ ਚੱਲੀਏ, ਦੁੱਧ ਦਸ ਹੀ ਕਿਲੋ ਜੀ।
ਤੇ ਲੋ ਜੀ, ਵੱਡੀ ਝੋਟੀ ਹੈ ਪੂਰੀ, ਇਹ ਵੀ ਦੇਖੋ।
ਹਾਂਜੀ ਪਹਿਲਾ ਸੂਆ ਦੰਦਾਂ ਦੇ ਨਾੜੂ
ਆ ਵੀ ਨਾੜੂ ਨਾਲ ਬੱਚੇ ਦਾ
ਠੀਕ ਆ।
ਨਾਲ ਜੇ ਬੱਚੇ ਦਾ ਇਹਦਾ ਵੀ,
ਆ ਵੇਖੋ
ਬਾਕੀ ਠੰਡੀ ਰੱਜ ਕੇ ਬੱਚੇ ਦਾ ਨਾੜੂ ਨਾਲ ਹੋਊ, ਦਿਖਾਵੇ ਹੋਵੇ।
ਹੂੰ।
ਬਸ
ਚਲੋ ਹਾਂਜੀ।
ਸੰਦੀਪ ਜੀ ਇਹਦਾ ਵੀ ਜਾਇਜ਼ ਹੀ ਕਰਨਾ।
ਜੈ ਜੀ।
ਦੁੱਧ ਮੈਂ ਕੋਲ ਦਸ ਕਿਲੋ, ਆਪਾਂ ਨੌ ਕਿਲੋ ਗਰੰਟੀ ਤੇ ਭਾਵੇਂ ਮੰਗਾ ਲੇ, ਇਦਾਂ ਮੰਗਾ ਲੇ।
ਹਾਂ
ਠੰਡੀ ਧੀਰੀ ਰੱਜ ਕੇ ਉਧਰ ਬੌਲਾ ਹੋਊਗਾ ਜੇ, ਨਾੜੂ ਬੱਚੇ ਦਾ ਨਾਲ ਜੇ ਉਹ ਵੇਖੋ ਗਿੱਲਾ ਨਾੜੂ ਜਿਹਦੇ ਮੂੰਹੋਂ ਛੇ ਦੰਦ ਜੇ, ਤੇ ਮੁੱਲ ਤੇ ਇਹਦਾ ਵੀ ਇੱਕ ਵੀ ਮੈਂ ਨਾ ਕਰਦੀ ਦੇ ਦਈਏ ਕਿ ਜਾਇਜ਼ ਹੀ ਕਰੀਏ।
ਇਹ ਆ ਵੇਖੋ ਥੱਲੇ ਪਾਈ ਤੁਹਾਨੂੰ। ਮੂੰਹ ਛੇ ਦੰਦ ਜੇ।
ਜੈ ਜੈ ਜੀ, ਜਾਣ ਦੋ ਵੀ।
ਦੇ ਦੀ ਇੱਕ ਦਸ ਦੀ,
ਇੱਕ ਪੰਜ ਦੀ।
ਪੂਰੇ ਦੀ ਹੋ ਗਈ ਸੰਦੀਪ ਜੀ, ਪੂਰੇ ਲੱਖ ਦੀ, ਪੂਰੇ ਲੱਖ ਦੀ ਹੋ ਗਈ।
ਲੱਖ ਦੀ। ਚਲੋ ਠੀਕ ਹੈ। ਜਾ ਆਹ ਗੱਬਣ ਜੀ।
ਠੀਕ ਹੈ ਜੀ। ਇਹ ਗੱਭਣ ਜੇ,
ਇਹ ਵੀ ਦੂਜਾ ਸੂਆ।
ਲੋ ਜੀ, ਇਹ ਮੈਂ ਵੀ ਚੰਗੀ ਹੈ ਨਾ
ਇਹ ਵੀ ਦੂਜਾ ਸੂਆ ਜੇ, ਗੱਭਣ ਜੇ ਜੇ।
ਇਹਦੇ
ਵੀ।
ਇਹ ਗੱਭਣ ਬਹੁਤ ਜ਼ਿਆਦਾ ਚੰਗੀ ਆ।
ਚਾਰ ਤਰੀਕ ਨੂੰ ਦਿਨ ਪੂਰੇ ਜੇ।
ਹਾਂਜੀ।
ਚਾਰ ਨੂੰ ਦਿਨ ਪੂਰੇ ਜੇ।
ਚਾਰ ਤਰੀਕ ਨੂੰ ਪੂਰੇ, ਚਾਰ ਪੰਜ ਦਿਨ ਟਾਈਮ ਹੈਗਾ।
ਅੱਛਾ, ਟਾਈਮ ਪਿਆ ਅੱਜ ਪੱਚੀ ਤਰੀਕ
ਦਸ ਦਿਨ ਰਹਿੰਦੇ ਜੇ।
ਹਾਂਜੀ ਗੱਭਣ ਵਾ ਜੇ।
ਦਸ ਦਿਨ ਪਏ। ਬੋਲੋ।
ਇਹ ਕਿੰਨੇ ਗਰੰਟੀ ਉੜਿਆ ਪਿੱਛੋਂ ਜੀ?
ਇਹਦਾ ਵੀ ਤੇਰਾਂ ਚੌਦਾਂ ਕਿਲੋ ਦੁੱਧ ਉਹਦਾ ਚੋਇਆ ਵਾ, ਹੁਣ ਵੇਖੋ ਕਿੰਨਾ ਕੱਢਦੀ, ਆਪਾਂ ਕਹਿ ਨਹੀਂ ਸਕਦੇ ਗੱਭਣ ਵਾਜੇ।
ਤੇਰਾਂ ਕਿਲੋ। ਠੀਕ ਹਾਂ,
ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਵਾ, ਤੇਰਾਂ ਚੌਦਾਂ ਕਿਲੋ ਦੁੱਧ ਬਹੁਤ ਹੋ ਜਾਂਦਾ ਸੰਦੀਪ ਜੀ, ਕਹਿਣਾ ਹੀ ਸੌਖਾ, ਮੂੰਹ ਨਾਲ ਜਦੋਂ ਚੋਈਏ ਪਤਾ ਫੇਰ ਲੱਗਦਾ।
ਬਹੁਤ ਬਹੁਤ ਹੁੰਦਾ ਜੀ। ਨਾ ਨਾ, ਬਹੁਤ ਬਹੁਤ ਹੁੰਦਾ ਜੀ, ਬਹੁਤ।
ਬਾਕੀ ਹੈ ਦੁੱਧ ਵਾਲੀ, ਮੈਂ ਧੱਕ ਥੋੜੀ ਜਿਹੀ ਰੱਖੂ, ਪਰ ਹੈ ਦੁੱਧ ਵਾਲੀ, ਧੱਕ ਮਾੜੀ ਰੱਖੂ ਗਾਂ ਦਾ ਵੈਸੇ, ਪਰ ਯਾਰ ਸਾਲ ਆਹੀ ਹੈ।
ਬਿਲਕੁਲ ਜੀ।
ਹਨਾ। ਹਾਂਜੀ ਹਾਂਜੀ।
ਹਾਂਜੀ,
ਤੁਸੀਂ ਵੇਖ ਲਓ ਜਿੰਨੇ ਗਾਲੀ ਹੈਗੀ ਤੇ ਤੁਸੀਂ ਦੱਸ ਦਿਓ, ਮੈਂ ਤਾਂ ਨਾ ਦੇ ਦੀ ਇੱਕ ਦੱਸ ਦੀ ਵੀ ਗੱਬਣ ਬਾਅਦ ਦੇ ਦਈਏ ਜਾਇਜ਼।
ਵੇਖ ਲਓ।
ਵੇਖ ਲਓ, ਬਾਕੀ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ। ਬਾਕੀ ਮੈਂ ਦੁੱਧ ਵਾਲੀ ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ ਦੁੱਧ ਕੱਢਦੀ ਹੈ ਦੁੱਧ ਵਾਲੀ ਮੈਂ ਜੀ, ਇੱਕ ਰੰਗ ਕਾਲੀ ਵੇਖ ਲਓ, ਬਹੁਤ ਜ਼ਿਆਦਾ ਚੰਗੀ ਝੋਟੀ, ਮਾੜੀ ਨਹੀਂ ਜੀ। ਤੇ ਬਾਕੀ ਤੁਸੀਂ ਵੇਖ ਲਓ ਜੇ ਲੱਖ ਦੀ ਲੱਖ ਦੀ ਦੇ ਦੇਣੇ, ਪਚਾਨਵੇਂ ਹਜ਼ਾਰ ਦੀ ਦੇ ਦੀ।
ਇਹ ਮੇਰਾ ਇਹ ਲੱਖ ਦੀ ਜਾਂਦੀ। ਚਲੋ ਜਾਨ,
ਠੀਕ ਜੀ,
ਉਹ
ਠੀਕ ਹੈ,
ਹੋ ਜੇ ਉਹ ਚੋਂ ਦੋ ਹਜ਼ਾਰ ਛੋਟ ਕਰਾਂਗੇ।
ਚੋਂ ਦੋ ਹਜ਼ਾਰ ਛੋਟ ਕਰਾਂਗੇ।
ਬਸ ਠੀਕ ਹੈ।
ਠੀਕ ਹੈ ਜੀ, ਤਰਾਨਵੇਂ ਹਜ਼ਾਰ ਦੀ, ਤਰਾਨਵੇਂ ਹਜ਼ਾਰ ਦੀ ਗੱਬਣ ਵਾ ਜੇ ਚਾਰ ਪੰਜ ਤਰੀਕ ਦਿਨ ਪੂਰੇ ਉੱਤੇ ਲੈ ਜੇ, ਆਪਾਂ ਕਹਿ ਨਹੀਂ ਸਕਦੇ।
ਹਾਂ, ਤਰਾਨਵੇਂ ਹਜ਼ਾਰ ਦੀ। ਚਲੋ ਠੀਕ ਹੈ।
ਹਾਂਜੀ, ਬਾਕੀ ਭਾਰ ਦੀ ਥਣਾ ਦੀ ਉਹ ਗਰੰਟੀ ਹੋ ਗਈ ਇਹਦੀ।
ਆਹ ਜੀ,
ਤੇ ਇਹ ਵੀ ਝੋਟੀ ਸੂਈ ਜੇ, ਇਹਦਾ ਵੀ ਹਾਂ ਬੱਚਾ ਹੀ ਲਾ ਕੇ ਆਹ ਅਗਲੇ ਬੰਨੇ ਬੰਦਾ ਗਾੜੀ।
ਦੁੱਧ ਕਿੰਨਾ ਬਾਈ ਜੀ?
ਇਹਦੇ ਕੋਲ ਦੁੱਧ ਸੰਦੀਪ ਜੀ ਝੂਠ ਮਾਰ ਦੇਣਾ, ਬਾਰਾਂ ਕਿਲੋ ਬੌਲਾ ਹੋਊਗਾ ਝੋਟੀ, ਬਾਰਾਂ ਕਿਲੋ ਬੌਲਾ ਹੋਊਗਾ ਇਹਦੇ ਕੋਲ, ਗਿਆਰਾਂ ਤੋਂ ਬਾਰਾਂ, ਗਿਆਰਾਂ ਤੋਂ ਬਾਰਾਂ ਕਿਲੋ ਬੌਲਾ ਹੋਊਗਾ ਇਹਦੇ ਕੋਲ।
ਬਾਰਾਂ ਕਿਲੋ ਬੋਲਾ ਜੀ। ਅੱਛਾ, ਠੀਕ ਹੈ।
ਉਹ ਬੱਚਾ ਜੀ ਇਹਦੇ ਮਗਰ।
ਉਹ ਵਾਲਾ ਨਾ ਜੀ, ਖੋਲੋ ਜੀ ਇਹ ਵੀ।
ਹਾਂਜੀ, ਉਹ ਬੱਚਾ ਜੀ। ਸਾਰੀਆਂ ਤਾਜ਼ੀਆਂ ਜਿੰਨੇ ਨਾਲੋਂ ਨਾਲ ਉਹ ਵੀ ਬੌਲੇ ਤੇ, ਸਾਰੀਆਂ ਮੱਝਾਂ ਬੌਲੇ ਤੇ।
ਲਓ ਜੀ, ਬੋਲੇ ਵਿੱਚ ਹੀ ਆ ਇਹ ਵੀ, ਦੇਖੋ ਕਰਾ ਜੀ।
ਐਦਾਂ ਥਣ ਨਿੱਕਾ ਨਿੱਕਾ ਲੱਗਦਾ ਜਦੋਂ ਪਸਮ ਦੀ ਆਰਾਣਾ ਲੰਮਾ ਥਣ ਕੱਢਦੇ ਆ, ਮੋਟਾ ਪਸਮ ਲਾਉਣੇ। ਬੱਚਾ ਵੇਖੋ ਤੁਸੀਂ ਥੱਲੇ, ਤੋਂ ਕਹਿਣਾ ਵਾਕਿਆ ਕਮਾਲਾਂ। ਦੁੱਧ ਨੂੰ ਬਹੁਤ ਜ਼ਿਆਦਾ ਜੀ।
ਇਹ
ਲਾ ਬੱਚਾ ਥੱਲੇ ਇਹਦੇ ਮਗਰ।
ਉਹ ਵੀ ਇਕੱਠੀ ਚੱਲਣੀ ਗੱਲ ਮੂਸਿਆ ਦੇ। ਹਾਂਜੀ,
ਸੰਦੀਪ ਜੀ, ਇਹ ਲਾਈਏ ਬੱਚਾ ਥਣ ਵੇਖੋ ਇੱਕ ਵਾਰ ਲਾ ਦੇ ਮਾੜਾ ਛੱਡ ਬੱਚਾ।
ਲਾ ਲਓ, ਲਾ ਲਓ।
ਆ ਡਾੜਾ ਮੋਟਾ ਥਣ ਤੇ ਡਾੜਾ ਲੰਮਾ ਕਰਦੀ, ਇਹਦੇ ਚਵਾਈ ਲੱਗੀ, ਕਮਾਲਾਂ ਹੀ ਲੱਗੀਆਂ ਇਹਦੇ। ਦੁੱਧ ਨੂੰ ਬੜੀ ਝੋਟੀ ਉਹਦਾ ਵੈਸੇ।
ਅੱਛਾ ਜੀ,
ਆਹ ਦੁੱਧ ਬਾਰਾਂ ਹੀ ਕਿਲੋ ਇਹਦੇ ਸਾਰੇ ਤਾਂ ਜਾਣ ਦੇ ਜਿਹਦੇ ਚਵਾਈ ਬੜੀ ਵੀ ਥਣ ਬੋਗਰ ਵਗਦਾ ਥਣ ਕੱਢਦੀ ਇਹਦੇ ਪਸਮ।
ਇਹਦਾ ਇੱਥੋਂ ਲੋਕਲ ਹੈ ਜੀ?
ਇਹ ਲੋਕਲ ਲਈ ਬਾਈ, ਲੋਕਲ ਲਈ। ਲੋਕਲ ਨੂੰ ਮੈਂ ਆਪਣੇ ਕੋਲ ਬੜੀਆਂ ਬੜੀਆਂ ਚੰਗੀਆਂ ਇੱਧਰ ਆਪਣੇ ਇਲਾਕੇ 'ਚ, ਏਡੀ ਨਹੀਂ ਗੱਲ ਕਰੀ, ਚੰਗੀ ਲੈਣ ਵਾਲਾ ਹੋਵੇ ਸਹੀ, ਪੈਸੇ ਖਰਚੇ ਜਿਹੜਾ ਮੈਂ ਬਹੁਤ ਚੰਗੀ ਗੱਲ।
ਹੂੰ, ਹਾਂ ਬਿਲਕੁਲ। ਹਾਂਜੀ, ਗੱਡੀ ਨਾ ਲੋਕ ਘੱਟ ਨਹੀਂ ਚਲਾਉਂਦੇ ਬਾਈ ਜੀ, ਹੁਣ ਅਸੀਂ ਵੀ ਰੋਡ ਤੇ ਰਹਿੰਦੇ ਹਾਂ, ਅਸੀਂ ਬਿਲਕੁਲ ਵਾਲੀ ਸਪੀਡ ਤੇ ਅੱਸੀ ਤੋਂ ਵੱਧ ਨਹੀਂ।
ਹਾਂਜੀ। ਨਹੀਂ, ਬਾਕੀ ਭਾਜੀ ਮੋੜ ਬੜਾ ਕਸੂਤਾ ਸੀ, ਉਹ ਜ਼ਿਆਦਾ ਕਸੂਤਾ ਮੋੜ ਸੀ। ਬਾਕੀ ਲੋਕ ਮੰਡੀਰ ਨਾ ਨਸ਼ੇ ਪੱਤੇ ਕਰਦੇ ਆ, ਭਜਾਉਂਦੇ ਜ਼ਿਆਦਾ ਨਾ।
ਹੂੰ, ਬਾਹਲੀ ਸਪੀਡ ਵੀ ਬਾਹਲੀ ਹੋਣੀ ਹੈ, ਪੱਲੇ ਕੱਖ ਨਹੀਂ ਰਿਹਾ ਗੱਡੀ ਦੇ।
ਹਾਂਜੀ, ਸਿਆਣਾ ਬੰਦਾ ਚਲੋ ਥੋੜਾ ਜਿਹਾ ਜੇਰੇ ਨਾਲ ਜਾਂਦਾ ਵਾ, ਬਾਕੀ ਤੇ ਚਲੋ।
ਸਿਆਣੇ ਨੂੰ ਹਾਰ ਨਹੀਂ ਮਾਰਨੇ ਪੈਂਦੇ ਆ, ਕਰੇ ਕਰਤਾ ਨਹੀਂ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ। ਕਰਦੇ ਥੋੜਾ ਪਰਸਨਲ ਗੱਲ ਨਾਲ
ਅਸਲ ਇਹਨੂੰ ਬੰਦ ਕਰ।
ਆ ਗਈ। ਹਾਂਜੀ ਠੀਕ ਆ।
ਇਹ ਆਈ ਨਹੀਂ।
ਮੈਂ ਤੇ ਮੋਲ ਕੰਗੀ ਨਾ ਮੈਂ ਰੋਕੀ ਨਾ ਫੋਨ।
ਹਾਂਜੀ,
ਭਾਈ ਫੋਨ ਆਈ ਜਾਂਦੇ ਬਸ।
ਉਹਨਾਂ ਦੇ ਆਪੇ ਆ ਜਾਂਦੀ ਕੋਈ
ਹਾਂਜੀ,
ਹੂੰ ਹੂੰ ਆ ਗਈ।
ਟਾਈਮ ਥੋੜਾ ਜਿਹਾ।
ਬੰਦਾ ਤੁਹਾਡਾ ਬੜਾ ਟ੍ਰੇਨਰ ਹੈ, ਚਵਾਈ ਨਹੀਂ ਬਹੁਤ ਟ੍ਰੇਨਰ ਹੈ ਕਿ ਪਾਸ ਵੀ ਕਰਦੇ
ਹਾਂਜੀ, ਆ ਨਹੀਂ ਪਾਸ ਨਹੀਂ ਕਰਾ ਲਈ ਦੀ ਇਹਨਾਂ ਕੋਲ। ਚਲੋ ਤਾਂ ਮੈਨੂੰ ਕਰਦਾ ਨਾ, ਪਰ ਨਹੀਂ ਕਰਾਈ ਦੀ ਇਹਨਾਂ ਕੋਲ, ਜੋ ਆਖੀਦਾ ਚੱਲ
ਨਹੀਂ, ਜ਼ਰੂਰੀ ਹੈ ਜੀ।
ਚਵਾਈ ਨੂੰ ਹੁਣ ਇਹੋ ਚਾਹੁੰਦੇ, ਮੈਂ ਨਹੀਂ ਕਰਨੀ ਚਾਹੁੰਦਾ, ਇਹੋ ਚਾਹੁੰਦੇ ਆ।
ਨਹੀਂ ਚਾਹੀਦਾ ਬਿਲਕੁਲ।
ਇਹ ਜੇ ਕਦੇ ਮੈਂ ਬਿਲਕੁਲ ਵਿਹਲਾ ਇੱਥੇ ਆਇਆ ਤੇ ਗੱਲ ਕਰਨ ਤੇ ਆਪੇ ਇਹਨਾਂ ਚੋਣੀਆਂ ਜੋ ਮਰਜ਼ੀ ਕਰਦੇ ਆ, ਚੋਣੀਆਂ ਨਾ ਬਾਹਰੋਂ ਡਿਆਲ ਚੋਣੀਆਂ ਇਹਨਾਂ ਨੂੰ ਹੀ ਆ।
ਨਹੀਂ ਠੀਕ ਹੈ ਬਾਈ ਜੀ, ਗਾਂ ਦੀ ਗਾਂ ਤਾਂ ਹੀ ਪੀੜ੍ਹੀ ਸਿਰ ਪੀੜ੍ਹੀ ਬਣਦੀ ਹੈ,
ਹਾਂਜੀ ਹਾਂਜੀ
ਇਹ ਚੌਥੀ ਪੀੜ੍ਹੀ ਘਟਦਾ ਹੀ ਨਹੀਂ।
ਹਾਂਜੀ। ਕਈ ਹੁਣ ਸਿਆਣੇ ਬਣੇ ਚੋਣੀਆਂ ਨਹੀਂ ਆਉਂਦੀਆਂ ਇੱਥੇ, ਚੋ ਆਉਂਦੇ ਸਾਡੇ ਕੋਲ ਕਈ ਬੰਦੇ ਨਹੀਂ ਚੋਣੀਆਂ ਆਉਂਦੀਆਂ, ਕਹਿਣਗੇ ਚਵਾਵਾ ਲਿਆਂਦਾ ਤੇ ਧਾਰ ਕਰ ਨਿਕਲਦੀ ਨਹੀਂ ਉਹਨਾਂ ਕੋਲ, ਤੇ ਕਹਿੰਦੇ ਇਹ ਚਵਾਵਾ ਲਿਆਂਦਾ ਜੀ, ਇਹ ਚੋਊਗਾ ਪਾਸ ਕਰੂ, ਪਾਸ ਕਦੀ ਕਰਨੀ ਆ ਵੀ।
ਹਾਂ, ਨਿਕਲ ਨਹੀਂ ਨਿਕਲ। ਹਾਂ, ਬਸ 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 ਬਸ
ਹੁਣ ਮੁੰਡੇ ਭਾਵੇਂ ਨਿਕਲ ਗਏ, ਹੁਣ ਬੜੇ ਸਿੱਖਿਆ ਤੇ ਵੇਖੀ ਧਾਰਾਂ ਮਾਰਦੀ ਇਹ ਨਹੀਂ ਗੱਲ
ਸਿੱਖਿਆ ਵੀ। ਹਾਂ,
ਆ ਵੇਖੋ ਹੁਣ ਥਾਣ ਵੇਖੋ ਇੱਕ ਵਾਰੀ।
ਨਹੀਂ। ਹੁਣ ਬਗਾਣੋ ਸਾਹਿਬ ਲਾ ਕੇ ਵੇਖੋ ਥਾਣ ਬੜਾ ਟੌਪ ਦਾ ਕੱਢਦੀ ਚਵਾਈ ਜਾ ਕੇ,
ਨਹੀਂ ਬਹੁਤ ਸੋਹਣਾ ਲੱਗਾ ਤੁਹਾਨੂੰ। ਠੀਕ ਹੈ ਜੀ।
ਚਵਾਈ ਬੜੀ ਮੈਂ ਦੀ ਉਹਨਾਂ ਥਾਣ ਵੀ ਬੜਾ ਟੌਪ ਦਾ ਵੇਖੋ ਤਾਂ ਹੈ, ਦੁੱਧ ਵਾਲੀ ਮੈਂ ਵਾ, ਦੁੱਧ ਬਾਰਾਂ ਲੀਟਰ ਥੱਲੇ।
ਨਹੀਂ ਬਹੁਤ ਵਧੀਆ। ਹਾਂ, ਨਹੀਂ ਠੀਕ ਹੈ, ਠੀਕ।
ਇਹ ਨਹੀਂ ਗੱਲ, ਝੋਟੀ ਕੋ ਦੁੱਧ ਬੜਾ ਵਾ, ਕਹਿਣ ਨੂੰ ਚਲੋ ਜੋ ਮਰਜ਼ੀ ਆਖੇ, ਪਰ ਦੁੱਧ ਵਾਲੀ ਵਾ।
ਇਹਨੇ ਮੁੱਲ ਫਿਰ ਕੀਤਾ ਸੀ? ਨਹੀਂ ਕਰੋ
ਨਹੀਂ ਮੁੱਲ ਕਰਨਾ ਜੀ, ਮੁੱਲ ਇਹਦਾ ਵੀ ਸੰਦੀਪ ਜੀ ਜਾਇਜ਼ ਹੀ ਆ।
ਹੁਣ ਦੇਖੋ ਮਾੜਾ।
ਵੇਖੋ ਵੇਖੋ ਹੈ ਨਾ, ਹੈ ਕਿ ਦੁੱਧ ਵਾਲੀ ਝੋਟੀ, ਝੋਟੀ ਦੁੱਧ ਵਾਲੀ ਬਹੁਤ ਆ ਵੈਸੇ।
ਆ। ਨਹੀਂ ਠੀਕ ਆ। ਹੂੰ,
ਜਿਹੜਾ ਵੀ ਲੈ ਜੂ ਯਾਦ ਕਰੂ, ਦੁੱਧ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਕੱਢੂਗੀ, ਚੌਦਾਂ ਕਿਲੋ ਤਾਂ ਆਰਾਮ ਨਾਲ ਜਾ ਕਰ ਲਾਂਗੇ। ਮੁੱਲ ਜਾਇਜ਼ ਹੀ ਸੰਦੀਪ ਜੀ, ਦੇ ਦੀ ਇੱਕ ਦਸ ਦੀ ਇਹ ਵੀ, ਤੇ ਬਾਕੀ ਵੇਖ ਲਓ, ਲਾਸਟ ਪੀਸ ਹੀ ਆ, ਲਾਸਟ ਪੀਸ
ਲਾਸਟ ਵੀ ਤੂੰ ਜਾਣ ਦੱਸ ਦੋ,
ਤੁਸੀਂ ਦੱਸ ਦਿਓ।
ਤੁਸੀਂ ਦੱਸ ਦਿਓ।
ਇਹ ਵੀ ਲੱਖ ਤੋਂ ਥੱਲੇ ਜਾਣ, ਲੱਖ ਤੋਂ।
ਚਲੋ ਲੱਖ ਦੀ ਦੇ ਦਈਏ।
ਚਲੋ ਪੰਜ ਹੀ ਛੱਡ ਦੋ, ਪਚਾਨਵੇਂ ਹਜ਼ਾਰ।
ਠੀਕ ਹੈ ਜੀ, ਹੋ ਗਈ ਪਚਾਨਵੇਂ ਦੀ ਹੋ ਗਈ, ਹੋ ਗਈ ਪਚਾਨਵੇਂ।
ਚਲੋ ਜਾਣ, ਚਲੋ ਬਸ ਠੀਕ ਆ, ਠੀਕ ਹੈ।
ਨਹੀਂ ਕੋਈ ਗੱਲ ਨਹੀਂ, ਪਚਾਨਵੇਂ, ਪਰ ਦੁੱਧ ਬਾਰਾਂ ਕਿਲੋ ਇੱਥੇ ਚੋ ਕੇ ਖੜੇ ਤਸੱਲਾ ਕਰਕੇ ਆਪਣੇ, ਦੁੱਧ ਇੰਨਾ ਹੋਊਗਾ ਇਹ ਕੋਲ।
ਵਾਹ ਵਾਹ। ਦੇਖੋ ਇਹ ਚਾਰ ਝੋਟੀਆਂ ਬਾਈਆਂ ਕੋਲ ਤੇ ਵੇਖ ਲਓ, ਝੋਟੀਆਂ ਪੂਰੀ ਸਿਰੇ ਦੀਆਂ ਤੇ ਰੇਟ ਬਿਲਕੁਲ ਨਿੱਕੇ ਨਿੱਕੇ, ਜਿਹੜੇ ਨਿੱਕੇ ਨਿੱਕੇ ਕਹਿੰਦੇ ਤੇ ਉਹੀ ਨਿੱਕੇ ਨਿੱਕੇ ਹੁੰਦੇ ਆ, ਹਨਾ ਜੀ ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ ਆ।
ਤੇ ਬਾਕੀ ਇੱਥੇ ਆਓ ਆ ਚੈੱਕ ਕਰਕੇ ਲੈ ਜਾਓ, ਹਨਾ ਜੀ।
ਹਾਂਜੀ ਹਾਂਜੀ, ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ। ਫੋਨ ਹੈਗਾ ਇਕਿਆਸੀ ਚਾਰ ਸੌ ਪੈਂਹਠ ਤੇ ਸੱਠ ਚਾਰ ਇਕਾਨਵੇਂ, ਦੂਜਾ ਹੈਗਾ ਅਠਾਨਵੇਂ ਸੱਤ ਚੌਂਤੀ ਚੁਰਾਨਵੇਂ ਸੱਤ ਵੀਹ, ਨਹੀਂ ਅਠਾਨਵੇਂ ਸੱਤ ਚੌਂਤੀ ਚੁਰਾਨਵੇਂ ਸੱਤ ਵੀਹ,
ਅਠਾਨਵੇਂ ਸੱਤ ਸੌ ਵੀਹ ਚੁਰਾਨਵੇਂ ਸੱਤ ਸੌ ਚੌਂਤੀ।
ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।